ਸ਼ਕਤੀਮਾਨ ਨਾਟਕ ਦਾ ਨਾਮ ਬੱਚੇ ਬੱਚੇ ਨੂੰ ਯਾਦ ਹੈ ਤੇ ਉਹ ਕਿਸਨੇ ਨਹੀਂ ਦੇਖਿਆ, ਪਰ ਅੱਜ ਤੁਹਾਨੂੰ ਅਸੀਂ ਇੱਕ ਅਜਿਹੇ ਸ਼ਕਤੀਮਾਨ ਨਾਲ ਮਿਲਾਵਾਂਗੇ ਜੋ ਕਿ ਕੋਲਕਾਤਾ ਦੀਆਂ ਸੜਕਾਂ ਤੇ ਭੀਖ ਮੰਗਦਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਪੰਜਾਬੀ ਨੌਜਵਾਨ ਹੈ ਤੇ ਆਪਣੀ ਯਾਦਦਾਸ਼ਤ ਖੋ ਚੁੱਕਿਆ ਹੈ ਤੇ ਕੋਲਕਾਤਾ ਦੀਆਂ ਸੜਕਾਂ ਤੇ ਭੀਖ ਮੰਗ ਕੇ ਗੁਜ਼ਾਰਾ ਕਰਦਾ ਸੀ।
ਬੇਟਾ, ਤੁਹਾਡਾ ਪੂਰਾ ਨਾਮ ਕੀ ਹੈਗਾ?
ਸ਼ਕਤੀਮਾਨ ਹੈ।
ਸ਼ਕਤੀਮਾਨ।
ਹਾਂ।
ਸ਼ਕਤੀਮਾਨ, ਠੀਕ ਹੈ। ਤੇ ਤੁਹਾਡੇ ਭਰਾ ਦਾ ਜਿਹੜਾ ਲੋਹੇ ਦਾ ਕੰਮ ਕਰਦਾ ਹੁੰਦਾ, ਕੀ ਨਾਂ ਹੈ?
बीरबल है।
ਬੀਰਬਲ।
हाँ।
ਸ਼ਕਤੀਮਾਨ ਇਹ ਆਪਣਾ ਨਾਮ ਦੱਸਦਾ ਹੈ ਤੇ ਆਪਣੇ ਭਾਈ ਨੂੰ ਲੱਭ ਰਿਹਾ, ਜਿਸ ਦਾ ਕਿ ਨਾਮ ਇਸਨੇ ਬੀਰਬਲ ਦੱਸਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਦੀ ਅਠਾਰਾਂ ਸਾਲ ਦੀ ਉਮਰ ਹੈ ਤੇ ਕਈ ਮਹੀਨਿਆਂ ਤੋਂ ਇਹ ਨੌਜਵਾਨ ਨਹਾਇਆ ਵੀ ਨਹੀਂ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
दिल्ली दूरी था।
ਧੂਰੀ ਦੇ। ਅੱਛਾ। ਧੂਰੀ।
हाँ।
ਠੀਕ ਹੈ। ਕਲਕੱਤੇ ਕਿਵੇਂ ਪਹੁੰਚੇ ਤੁਸੀਂ?
गाड़ी में आ गए उधर।
गाड़ी में?
हाँ।
क्या करने गए थे अ, कलकत्ते?
घूमने गए थे।
ਦਿੱਲੀ ਦੇ ਇੱਕ ਵਪਾਰੀ ਨੇ ਇਸ ਨੂੰ ਕੋਲਕਾਤਾ 'ਚ ਦੇਖਿਆ ਤੇ ਇਸ ਨੂੰ ਚੰਗੇ ਕੱਪੜੇ ਦਵਾਏ ਤੇ ਭਵਾਨੀਗੜ੍ਹ ਲੈ ਆਇਆ, ਕਿਉਂਕਿ ਇਹ ਇਹ ਕਹਿੰਦਾ ਸੀ ਕਿ ਭਵਾਨੀਗੜ੍ਹ 'ਚ ਉਸ ਦਾ ਭਰਾ ਰਹਿੰਦਾ ਹੈ ਜਿਸ ਦਾ ਕਿ ਨਾਮ ਬੀਰਬਲ ਹੈ ਤੇ ਉਹ ਲੋਹੇ ਦਾ ਕੰਮ ਕਰਦਾ ਹੈ। ਜਿਸ ਤੋਂ ਬਾਅਦ ਕਿ ਜਦੋਂ ਉਹ ਭਵਾਨੀਗੜ੍ਹ ਪਹੁੰਚਿਆ ਤਾਂ ਹੋਰ ਕਈ ਲੋਕ ਆਉਂਦੇ ਨੇ, ਉਸ ਨਾਲ ਮੁਲਾਕਾਤ ਕਰਦੇ ਨੇ ਤਾਂ ਕਿ ਇਸ ਦੀ ਪਛਾਣ ਹੋ ਸਕੇ। ਦਿੱਲੀ ਦੇ ਉਸ ਵਪਾਰੀ ਵੱਲੋਂ ਇਸ ਨੂੰ ਪੁਲਿਸ ਨਾਲ ਵੀ ਮਿਲਾਇਆ ਗਿਆ ਤੇ ਉਸ ਦੀ ਜਾਣਕਾਰੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਵੀ ਇਸ ਨੂੰ ਜਾਣਦੇ ਹੋ ਤਾਂ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਨੌਜਵਾਨ ਜੋ ਆਪਣੇ ਆਪ ਨੂੰ ਸ਼ਕਤੀਮਾਨ ਦੱਸਦਾ ਹੈ, ਇਹ ਆਪਣੇ ਘਰ ਤੱਕ ਪਹੁੰਚ ਸਕੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਰਾਜ ਕੁਮਾਰ।
ਅੱਛਾ ਵੀਰ ਜੀ, ਕੀ ਕੰਮ ਕਾਜ ਹੈ?
ਅ, ਮੇਰਾ ਦਿੱਲੀ ਏਅਰਪੋਰਟ ਤੇ ਕੈਫੇ ਹੈ।
ਠੀਕ ਹੈ। ਇਹ ਨੌਜਵਾਨ ਤੁਹਾਨੂੰ ਕਿੱਥੋਂ ਮਿਲਿਆ?
ਮੈਂ ਕਲਕੱਤਾ ਗਿਆ ਹੋਇਆ ਸੀ ਤਿੰਨ ਚਾਰ ਦਿਨ, ਪੰਜ ਦਿਨ ਪਹਿਲੇ, ਤੇ ਉੱਥੇ ਮੈਨੂੰ ਇਹ ਸਿਆਲਦਾ ਸਟੇਸ਼ਨ ਤੇ ਮਿਲਿਆ। ਪੰਜਾਬੀ ਮੁੰਡਾ ਸੀ, ਮੈਨੂੰ ਲੱਗਿਆ ਮਾਸੂਮ ਬੱਚਾ ਹੈ। ਤੇ ਮੈਂ ਜਦੋਂ ਉਹਦੇ ਨਾਲ ਗੱਲਬਾਤ ਕੀਤੀ ਹੈ ਤਾਂ ਫਿਰ ਇਹਨੇ ਮੈਨੂੰ ਜਦੋਂ ਇੱਥੇ ਐਡਰੈਸ ਦੱਸਿਆ ਸਮਾਣੇ ਦਾ, ਧੂਰੀ ਦਾ ਤੇ ਇਹ ਭਵਾਨੀਗੜ੍ਹ ਦਾ, ਉਹਨੇ ਮੈਨੂੰ ਜ਼ਿਕਰ ਕੀਤਾ। ਜ਼ਿਆਦਾ ਉਹ ਮੈਨੂੰ ਦੱਸ ਨਹੀਂ ਸਕਿਆ, ਤਾਂ ਫਿਰ ਮੈਨੂੰ ਲੱਗਿਆ ਕਿ ਮੁੰਡਾ ਪੰਜਾਬੀ ਬੋਲ ਰਿਹਾ, ਲੈਂਗੁਏਜ ਵੀ ਉਧਰ ਦੀ ਹੈਗੀ ਹੈ, ਕਿਉਂਕਿ ਬ- ਜਿਹਨੇ ਜਦੋਂ ਨੇ ਵਰਡ ਯੂਜ਼ ਕੀਤਾ ਕਿ ਮੈਂ ਲਵੇ ਰਹਿਣਾ, ਸਮਾਣੇ ਦੇ ਲਵੇ ਰਹਿਣਾ, ਉੱਥੇ ਇੱਕ ਚੋਏ ਦੇ ਕੋਲ ਮੈਂ ਉਹ- ਬ- ਬੱਸ ਉਤਰਦੀ ਹੈਗੀ, ਜਾਂ- ਜਾਂਦੀ ਹੈਗੀ ਹੈ। ਤੇ ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਲੱਗਿਆ ਕਿ ਪੰਜਾਬ ਦਾ ਬੱਚਾ ਹੈ, ਅਗਰ ਮੈਂ ਇਹਦੀ ਹੈਲਪ ਕਰ ਸਕਾਂ ਤਾਂ ਮੈਂ ਇਹਨੂੰ ਉੱਥੋਂ ਆ, ਇਹਨੇ ਨਾਂ ਆਪਣਾ ਦੱਸਿਆ ਸ਼ਕਤੀਮਾਨ।
ਨਾਮ ਦੱਸਿਆ ਨੌਜਵਾਨ ਨੇ?
ਤੇ ਇਹ ਬੱਚਾ ਫਿਰ ਮੈਂ ਉੱਥੋਂ ਜੀਆਰਪੀ ਦੀ ਹੈਲਪ ਲੈ ਕੇ ਮੈਂ ਗ- ਕਲਕੱਤਾ ਤੋਂ ਲੈ ਕੇ ਇਹਨੂੰ ਇੱਥੇ ਬ- ਸਮਾਣੇ ਆ ਚੁੱਕਿਆ ਹੈਗਾ ਤੇ ਉਹਨਾਂ ਇਸ ਟਾਈਮ ਭਵਾਨੀਗੜ੍ਹ ਤੁਹਾਡੇ ਵਿੱਚ।
ਹੁਣ ਤੁਸੀਂ ਇਸ ਵਕਤ, ਬਿਲਕੁਲ, ਇਸ ਵਕਤ ਤੁਸੀਂ ਭਵਾਨੀਗੜ੍ਹ ਹੋ। ਹੁਣ ਇਹਨੇ ਕੁਝ ਦੱਸਿਆ ਵੀ ਇੱਥੇ ਇਹਦੇ ਕੋਈ ਰਿਸ਼ਤੇਦਾਰ ਵਗੈਰਾ ਰਹਿੰਦੇ?
ਹਾਂ, ਇਹਨੇ ਕਿਹਾ ਸੀ ਕਿ ਮੇਰਾ ਭਰਾ ਭਵਾਨੀਗੜ੍ਹ ਹੈਗਾ, ਉਹਦਾ ਲੋਹੇ ਦਾ ਕੰਮ ਹੈ, ਅ, ਕੁਛ ਲ- ਅ, ਕੋ- ਲੋਹੇ ਦੀ ਮਸ਼ੀਨਰੀ ਵਗੈਰਾ ਕੁਝ ਬਣਾਉਂਦਾ ਹੈਗਾ। ਦੂਸਰਾ ਇਹਦਾ ਭਰਾ ਕਾਰਪੈਂਟਰ ਹੈ। ਇਹ ਇਹਨੇ ਮੈਨੂੰ ਦੱਸਿਆ ਹੈਗਾ।
ਸੋ ਹੁਣ ਤੁਸੀਂ ਕੀ ਅ, ਕਰੋ?
ਇਹ ਆਪਦੇ ਅਹ, ਕਿਸੇ ਦੇ ਕਿਸੇ ਤੁਸੀਂ ਹੈਲਪ ਤੁਹਾਡੇ ਸਹਿਯੋਗ ਨਾਲ, ਪੰਜਾਬ ਵਾਲਿਆਂ ਦੇ ਸਹਿਯੋਗ ਨਾਲ ਅਗਰ ਇਹ ਮੈਸੇਜ ਪਹੁੰਚ ਜਾਏ ਲੋਕਾਂ ਤੱਕ ਤੇ ਇਹਦੀ ਪਿਕਚਰ ਆਪਣੇ ਘਰ ਪਹੁੰਚ ਜਾਏ, ਇਸ ਤੋਂ ਵੱਡੀ ਖੁਸ਼ੀ ਦੀ ਕੋਈ ਗੱਲ ਨਹੀਂ ਹੋ ਸਕਦੀ।
ਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਮਹਿੰਦਰ ਸਿੰਘ ਹੈ। ਵਿਸ਼ਵਕਰਮਾ ਮੰਦਿਰ ਭਵਾਨੀਗੜ੍ਹ ਵਿਖੇ ਮੈਂ ਆਪਣੀਆਂ ਸੇਵਾਵਾਂ ਐਜ਼ ਏ ਸੈਕਟਰੀ ਨਿਭਾਉਣਾ ਤੇ ਲੋਕ ਭਲਾਈ ਦੇ ਕੰਮਾਂ ਵਿੱਚ ਦਿਲਚਸਪੀ ਰੱਖਦਾ। ਸ਼ਾਮ ਦੇ ਚਾਰ ਕੁ ਵਜੇ ਮੇਰੇ ਕੋਲ ਰਾਜ ਕੁਮਾਰ ਜੀ ਦੇ ਨਾਂ ਦੇ ਇੱਕ ਦਿੱਲੀ ਦੇ ਵਪਾਰੀ ਆਏ, ਜਿਨ੍ਹਾਂ ਨਾਲ ਇੱਕ ਅਠਾਰਾਂ ਵੀਹ ਸਾਲ ਦਾ ਲੜਕਾ ਨਾਲ ਸੀ। ਇਹਨਾਂ ਨੇ ਮੈਨੂੰ ਕਿਹਾ ਵੀ ਇਹ ਭਵਾਨੀਗੜ੍ਹ ਦਾ ਨਾਂ ਤੇ ਸਮਾਣੇ ਦਾ ਨਾਂ ਤੇ ਧੂਰੀ ਦਾ ਨਾਂ ਲੈਂਦਾ ਹੈ, ਇਹ ਤੁਹਾਡੇ ਇਲਾਕੇ ਦਾ ਬੰਦਾ ਲੱਗਦਾ ਹੈ ਦੇਖਣ ਨੂੰ, ਤੁਸੀਂ ਪਹਿਚਾਣੋ ਕਿ ਇਹ ਤੁਹਾਡੇ ਏਰੀਏ ਦਾ। ਮੈਂ ਕਾਫੀ ਕੋਸ਼ਿਸ਼ ਕੀਤੀ, ਸੁਨਾਮ ਵੀ ਪਤਾ ਕੀਤਾ, ਸਮਾਣੇ ਵੀ ਪਤਾ ਕੀਤਾ ਤੇ ਜਿੱਥੇ ਜਿੱਥੇ ਦਾ ਇਹਨੇ ਮੈਨੂੰ ਐਡਰੈਸ ਦਿੱਤਾ ਮੈਂ ਉਹਦਾ ਸਾਰਾ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਇਹਦਾ ਕੋਈ ਹੱਲ ਨਹੀਂ ਲੱਭਿਆ। ਇੱਕ ਸਮਾਜ ਸੇਵੀ ਹੋਣ ਦੇ ਨਾਤੇ ਮੈਂ ਇਹਨਾਂ ਦੀ ਪੂਰੀ ਰਿਸਪੈਕਟ ਕੀਤੀ ਤੇ ਆਪਣੇ ਵੱਲੋਂ ਪੂਰੀ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਅੱਜ ਮੈਂ ਰੋਮੀ ਜੀ ਦੇ ਨਾਲ ਮਿਲ ਕੇ ਇਹਨਾਂ ਦੀ ਜਿਹੜੀ ਸਾਰੀ ਹੈ ਇਹ ਬਾਈਟ ਹੈ ਜਿਹੜੀ ਤਾਂ ਦੇ ਰਿਹਾ ਕਿ ਪੰਜਾਬ ਦੇ ਲੋਕ ਜਿਨ੍ਹਾਂ ਦੇ ਬੱਚੇ ਬਾਹਰ ਰੁੜ ਰਹੇ ਨੇ, ਪਤਾ ਨਹੀਂ ਕਿਸ ਹਾਲਤ ਵਿੱਚ ਨੇ, ਪਤਾ ਨਹੀਂ ਉਹਨਾਂ ਨਾਲ ਕੀ ਵਾਪਰ ਰਿਹਾ, ਕੀ ਪਰਮਾਤਮਾ ਇਹਨਾਂ ਤੇ ਕਿਰਪਾ ਕਰੂਗਾ, ਉਹਨਾਂ ਬੱਚਿਆਂ ਨੂੰ ਵਾਪਸ ਆਪਣੇ ਘਰਾਂ ਵਿੱਚ ਪਹੁੰਚਾਉਣ ਦੀ ਉਹ ਕੋਸ਼ਿਸ਼ ਪਰਮਾਤਮਾ ਦੇਵੇਗਾ, ਇਹਨਾਂ ਨੂੰ ਸ਼ਕਤੀ ਦੇਵੇਗਾ। ਮੈਂ ਤਾਂ ਇਸੇ ਅਰਦਾਸ ਨਾਲ ਹੀ ਅੱਜ ਇਹ ਬੱਚੇ ਦੀ ਨੂੰ ਲੱਭਣ ਦੇ, ਇਹਦੇ ਪਰਿਵਾਰ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਵਿੱਚ ਇਹਨਾਂ ਦਾ ਸਾਥ ਦੇ ਰਿਹਾ।
ਇਸ ਸੰਬੰਧੀ ਅ, ਪੁਲਿਸ ਨੂੰ ਇਤਲਾਹ ਦਿੱਤੀ ਗਈ?
ਇਸ ਸੰਬੰਧੀ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ। ਇੱਥੇ ਪ੍ਰੈਸ ਦੇ ਜਗ੍ਹਾ 'ਚ ਬੈਠੇ ਹਾਂ ਅਸੀਂ ਸਾਰੇ ਇਕੱਠੇ ਹੋ ਕੇ, ਤੇ ਉਹਨਾਂ ਨੇ ਸਾਡੀ ਪੂਰੀ ਮਦਦ ਕਰਨ ਦੀ ਸਾਨੂੰ ਕਿਹਾ ਉਹਨਾਂ ਨੇ। ਤੋਂ ਸਵੇਰੇ ਸ਼ਾਇਦ ਹੋ ਸਕਦਾ ਵੀ ਇਸ ਬੱਚੇ ਦਾ ਅਸੀਂ ਪਤਾ ਕਰਕੇ ਕਿਤੇ ਨਾ ਕਿਤੇ ਇਹਨੂੰ ਠਿਕਾਣੇ ਤੇ ਲਗਾ ਸਕੀਏ, ਆਪਣੇ ਪਰਿਵਾਰ ਕੋਲ ਪਹੁੰਚ ਸਕੇ, ਕਿਉਂਕਿ ਇਨਸਾਨੀਅਤ ਹੀ ਸਭ ਤੋਂ ਬੜੀ ਇਸ ਭਲਾਈ ਦਾ ਕੰਮ ਹੈ, ਜਿਹੜਾ ਇਨਸਾਨੀਅਤ ਦਾ ਕੰਮ ਹੈ। ਹਰ ਇਨਸਾਨ ਦੇ ਵਿੱਚ ਕੋਈ ਨਾ ਕੋਈ ਰੱਬ ਵਸਦਾ ਹੈ। ਹੋ ਸਕਦਾ ਰਾਜਕੁਮਾਰ ਜੀ ਦੇ ਦਿਲ ਵਿੱਚ ਉਹ ਪਰਮਾਤਮਾ ਵਸਿਆ ਹੋਵੇ, ਜਿਸ ਸਦਕਾ ਉਹ ਆਪਣੇ ਖਰਚੇ ਤੇ ਉਸ ਦੀ ਪੂਰੀ ਮਦਦ ਕਰਕੇ ਉਸ ਨੂੰ ਰੇਲਵੇ ਰਾਹੀਂ ਕਿਵੇਂ ਨਾ ਕਿਵੇਂ ਇਸ ਜਗ੍ਹਾ ਪਹੁੰਚਾਉਣ ਦੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਤੇ ਆਪਣੇ ਟਿਕਾਣੇ ਤੇ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ।
ਅ, ਜਿਹੜੇ ਦਿੱਲੀ ਦੇ ਵਪਾਰੀ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਇਹ ਕਲਕੱਤੇ ਦੀ ਸੜਕਾਂ ਤੇ ਭੀਖ ਮੰਗਦਾ ਸੀਗਾ। ਸੋ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਵੀ ਕੋਈ ਭੀਖ ਮੰਗਵਾਉਣ ਵਾਲਾ ਗੈਂਗ ਦੇ ਹੱਥੇ ਚੜ੍ਹਿਆ ਹੋਵੇ ਇਹ ਨੌਜਵਾਨ।
ਇਹ ਵੀ ਇਹ ਵੀ ਪੋਸੀਬਲ ਹੈ ਕਿ ਜਿਵੇਂ ਉਹਨਾਂ ਨੇ ਉਸ ਦੇ ਹਾਲਾਤ ਦੱਸੇ ਕਿ ਉਸ ਦੇ ਕੱਪੜੇ ਫਟੇ ਹੋਏ, ਉਹ ਬੁਰੇ ਹਾਲ ਦੇ ਵਿੱਚ ਹੈਗਾ ਸੀ, ਪਰ ਸਿਰਫ ਉਹ ਪੰਜਾਬੀ ਬੋਲਣ ਕਰਕੇ ਉਹਦੀ, ਕਿਉਂਕਿ ਉਹਦੀ ਲੈਂਗੁਏਜ ਪੰਜਾਬੀ, ਉਹਨਾਂ ਨੂੰ ਸਮਝ ਆ ਗਈ ਵੀ ਬੰਦਾ ਲੋਕਲ ਬੰਗਾਲੀ ਨਹੀਂ ਹੈ, ਇਹ ਪੰਜਾਬੀ ਹੈ। ਇਸ ਕਰਕੇ ਉਹਦੀ ਉਹਨਾਂ ਨੇ ਆਪਣੇ ਜਾਨ ਤੇ ਇਨਸਾਨੀ ਤੌਰ ਤੇ ਉਹਦੀ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਬੜੀ ਮੁਸ਼ਕਲ ਨਾਲ ਇਹਨਾਂ ਨੇ ਪੁਲਿਸ ਰਾਹੀਂ, ਜੀ ਆਰ ਪੀ ਰਾਹੀਂ ਤੇ ਉਸ ਗੈਂਗ ਵਿੱਚੋਂ ਛੁਡਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਜਿਸ ਸਦਕਾ ਅੱਜ ਇਹ ਅੱਜ ਸਾਡੇ ਇੱਥੇ ਵਿਚਕਾਰ ਬੈਠਾ ਹੈ।
ਤੇ ਨੌਜਵਾਨ ਕੋਲੋਂ ਕੋਈ ਸ਼ਨਾਖਤੀ ਕਾਰਡ, ਕੋਈ ਇਸ ਦੀ ਉਮਰ ਕਿੰਨੀ ਕੁ ਲੱਗਦੀ ਤੁਹਾਨੂੰ?
ਇਸ ਦੀ ਉਮਰ ਤਕਰੀਬਨ ਅਠਾਰਾਂ ਕੁ ਸਾਲ ਦੀ ਲੱਗਦੀ ਹੈ ਤੇ ਆਪਣੇ ਆਪ ਨੂੰ ਇਹ ਸ਼ਕਤੀਮਾਨ ਨਾਂ ਦਾ ਨਾਂ ਦਿੰਦਾ ਹੈ। ਤੇ ਇਸ ਦਾ ਇੱਕ ਭਰਾ ਹੈ ਜੋ ਕਾਰਪੈਂਟਰ ਦਾ ਕੰਮ ਕਰਦਾ ਹੈ, ਇਹ ਕਹਿ ਰਿਹਾ ਹੈ, ਤੇ ਇੱਕ ਇਹਦਾ ਭਰਾ ਹੈ ਜਿਹੜਾ ਉਹ ਲੋਹੇ ਦਾ ਕੰਮ ਕਰਦਾ ਹੈ, ਪਰ ਇਹ ਪਤਾ ਨਹੀਂ ਲੱਗ ਸਕਿਆ ਵੀ ਉਹ ਉਹ- ਉਹਦਾ ਨਾਂ ਅਸ਼ੋਕੀ ਦੱਸਦਾ ਹੈ, ਅਸ਼ੋਕ ਅਸ਼ੋਕ ਦੱਸਦਾ ਹੈ। ਜਿਸ ਕਰਕੇ ਸਾਡੀ ਕੋਸ਼ਿਸ਼ ਸੀ ਵੀ ਕਿਵੇਂ ਨਾ ਕਿਵੇਂ ਨਾ ਵਰਕਸ਼ਾਪਾਂ ਵਿੱਚ ਭਵਾਨੀਗੜ੍ਹ ਦੇ ਵਿੱਚ ਇਹਦਾ ਕੋਈ ਭਰਾ ਕਿਤੇ ਕੰਮ ਕਰਦਾ ਹੋਵੇ ਤੇ ਉਹ ਇਹਨੂੰ ਪਹਿਚਾਣ ਲਵੇ ਅਤੇ ਆਪਣੇ ਟਿਕਾਣੇ ਤੇ ਪਹੁੰਚ ਜਾਵੇ।